ਭਗਵੰਤ ਮਾਨ ਜੀ ਵੱਲੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਅੱਜ। ਵੀ ਸੀਐਸਸੀ ਸੈਂਟਰ, ਉਹਦੀ ਇੱਕ ਲਿਸਟ ਦਿੱਤੀ ਗਈ ਹੈ, ਜਿਵੇਂ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਕੋਲ ਕੋਈ ਨਾ ਕੋਈ ਸੀਐਸਸੀ ਸੈਂਟਰ ਹੁੰਦਾ ਵਾ, ਉੱਥੇ ਜਾ ਕੇ ਤੁਸੀਂ ਉਹ ਟੋਕਨ ਦੇ ਕੇ ਆਪਣੀ ਇੰਸ਼ੋਰੈਂਸ ਕਰਵਾ ਸਕਦੇ ਹੋ। ਦਸ ਲੱਖ ਰੁਪਏ ਦੀ ਇੰਸ਼ੋਰੈਂਸ ਬੀਮਾ ਯੋਜਨਾ ਲਾਗੂ ਕੀਤੀ ਹੈ, ਜਿਹਦੇ ਵਿੱਚ ਪੈਂਹਠ ਲੱਖ ਪੰਜਾਬੀਆਂ ਦਾ, ਪੈਂਹਠ ਲੱਖ ਪੰਜਾਬੀ ਪਰਿਵਾਰਾਂ ਦਾ ਇੰਸ਼ੋਰੈਂਸ ਹੋਏਗੀ, ਜਿਸ 'ਚ ਤਕਰੀਬਨ ਤਿੰਨ ਕਰੋੜ ਪੰਜਾਬੀਆਂ ਨੂੰ ਇਹਦਾ ਸਿੱਧਾ ਫਾਇਦਾ ਮਿਲੇਗਾ, ਦਿੱਕਤ ਨਹੀਂ ਆਏਗੀ।
ਸਰ, ਜੇ ਗੱਲ ਕਰੀਏ ਤਾਂ ਬੜੇ ਸਾਰੇ ਇੱਦਾਂ ਦੇ ਹਸਪੀਟਲਸ ਵੀ ਨੇ ਜਿਹੜੇ ਇਹ ਜਿਹੜੀ ਸਕੀਮਸ ਆਉਂਦੀਆਂ, ਇਹਨਾਂ ਦਾ ਗਲਤ ਫਾਇਦਾ ਵੀ ਉਠਾਇਆ ਜਾਂਦਾ ਹੈ। ਕੀ ਸਰਕਾਰ ਵੱਲੋਂ ਉਹਨਾਂ ਦੇ ਖਿਲਾਫ ਕੋਈ ਕ- ਕਾਰਵਾਈ ਕੀਤੀ ਜਾਏਗੀ ਜੇ ਕੋਈ ਵੀ ਹਸਪੀਟਲ ਇੱਦਾਂ ਦੀ ਕੋਈ ਗਲਤ ਕੰਮ ਕਰੂਗਾ?
ਇੱਕ ਏਜੰਸੀ ਲਾਈ ਗਈ ਹੈ, ਉਹ ਚੈੱਕ ਕਰੇਗੀ ਹਸਪਤਾਲਾਂ ਵਿੱਚ ਜਾ ਕੇ ਕਿ ਲੋ- ਲੋਕ ਵਾਕਈ ਹੀ ਇਹ ਬਿਮਾਰ ਹੈ, ਇਹਨੂੰ ਵਾਕਈ ਹੀ ਇਲਾਜ ਦੀ ਜ਼ਰੂਰਤ ਹੈ। ਸੋ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਬੜੇ ਤਰੀਕੇ ਨਾਲ ਬਣਾਈਆਂ ਗਈਆਂ ਨੇ, ਇਹਦੇ ਉੱਪਰ ਏਜੰਸੀਆਂ ਲਾਈਆਂ ਗਈਆਂ ਨੇ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਹੇਰਾਫੇਰੀ ਨਹੀਂ ਹੋਣ ਦੇਵਾਂਗੇ।
ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਲੋਕਾਂ ਦੀ ਮਦਦ ਦੇ ਲਈ, ਲੋਕਾਂ ਦੀ ਸਹੂਲਤਾਂ ਦੇ ਲਈ ਨਵੀਆਂ-ਨਵੀਆਂ ਸਕੀਮਾਂ ਜਿਹੜੀਆਂ ਨੇ ਉਹ ਲਾਂਚ ਕੀਤੀਆਂ ਜਾ ਰਹੀਆਂ। ਜੇ ਗੱਲ ਕਰੀਏ ਤਾਂ ਹੁਣ ਵੀ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਦਸ ਲੱਖ ਦੀ ਮੈਡੀਕਲ ਸਕੀਮ ਜਿਹੜੀ ਬੀਮਾ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਨੂੰ ਵੇਖਦੇ ਹੋਏ ਅੱਜ ਵਾਰਡ ਨੰਬਰ ਛਪੰਜਾ ਦੇ ਵਿੱਚ ਵਿੱਕੀ ਦੱਤਾ ਜੀ ਵੱਲੋਂ ਇਹ ਚੀਜ਼ ਦਾ ਕੈਂਪ ਲਗਾਇਆ ਗਿਆ ਤੇ ਘਰ ਘਰ ਇਹ ਸਕੀਮ ਨੂੰ ਪਹੁੰਚਾਇਆ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਦੱਸ ਦਿਓ, ਜਿਹੜਾ ਮੈਡੀਕਲ ਸਕੀਮ ਜਿਹੜਾ ਤੁਹਾਡੇ ਵੱਲੋਂ ਵੀ ਅੱਜ ਕੈਂਪ ਲਗਾਇਆ ਗਿਆ, ਉਹਦਾ ਮੇਨ ਮਕਸਦ ਕੀ ਸੀ?
ਜੀ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਵੱਲੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਅੱਜ ਸੈਂਟਰ ਹਲਕੇ ਦੇ ਵਿੱਚ। ਸਾਡੇ ਮਾਨਯੋਗ ਐਮਐਲਏ ਡਾਕਟਰ ਅਜੇ ਗੁਪਤਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਮੇਰੀ ਵਾਰਡ ਦੇ ਵਿੱਚ ਪਹਿਲਾ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਟ੍ਰਾਇਲ ਦੇ ਤੌਰ ਦੇ ਉੱਤੇ ਅਸੀਂ ਅੱਜ ਪੰਜ ਪੰਜ ਇੰਸ਼ੋਰੈਂਸਾਂ ਕੀਤੀਆਂ, ਤਾਂ ਕਿ ਜੋ ਅਸੀਂ ਚੈੱਕ ਕਰ ਸਕੀਏ ਕਿ ਜਿਹੜੀ ਇਹਨਾਂ ਨੇ ਪਾਲਿਸੀ ਬਣਾਈ ਹੈ, ਸਕੀਮ ਬਣਾਈ ਹੈ, ਕਿ ਇਹਨੂੰ ਆਪਾਂ ਸਹੀ ਤਰੀਕੇ ਨਾਲ ਮਤਲਬ ਚੱਲ ਰਹੀ ਹੈ।
ਜੀ। ਹੂੰ
ਸੋ ਉਸ ਦਾ ਅੱਜ ਟ੍ਰਾਇਲ ਹੋਇਆ ਤੇ ਅੱਜ ਅਸੀਂ ਪੰਜ ਪਰਿਵਾਰਾਂ ਦੀ ਜੋ ਇੰਸ਼ੋਰੈਂਸ ਕੀਤੀ, ਉਹਨਾਂ ਨੂੰ ਇੱਕ ਟੋਕਨ ਕੱਟ ਕੇ ਦਿੱਤਾ। ਸਾਡੀ ਯੂਥ ਦੀ ਟੀਮ ਬਣਾਈ ਗਈ, ਯੂਥ ਕਲੱਬ।
ਹੂੰ
ਯੂਥ ਕਲੱਬ ਦੇ ਜੋ ਸਾਡੇ ਪ੍ਰਧਾਨ ਨੇ ਹਲਕੇ ਦੇ ਸਾਜਨ ਜੀ, ਉਹਨਾਂ ਦੀ ਟੀਮ ਵੱਲੋਂ ਅੱਜ ਪੰਜ ਮੈਂਬਰਾਂ ਨੂੰ, ਪੰਜ ਪਰਿਵਾਰਾਂ ਨੂੰ ਟੋਕਨ ਕੱਟ ਕੇ ਦਿੱਤੇ ਗਏ ਆ। ਉਸ ਟੋਕਨ ਨੂੰ ਲੈ ਕੇ ਸੀਐਸਸੀ ਸੈਂਟਰ ਜਾਣਗੇ। ਨੇੜੇ ਵਾਲਾ ਕੋਈ ਵੀ ਸੀਐਸਸੀ ਸੈਂਟਰ, ਉਹਦੀ ਇੱਕ ਲਿਸਟ ਦਿੱਤੀ ਗਈ ਆ, ਜਿਵੇਂ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਕੋਲ ਕੋਈ ਨਾ ਕੋਈ ਸੀਐਸਸੀ ਸੈਂਟਰ ਹੁੰਦਾ ਵਾ, ਉੱਥੇ ਜਾ ਕੇ ਤੁਸੀਂ ਉਹ ਟੋਕਨ ਦੇ ਕੇ ਆਪਣੀ ਇੰਸ਼ੋਰੈਂਸ ਕਰਵਾ ਸਕਦੇ ਹੋ। ਸੋ ਬਹੁਤ ਹੀ ਆਸਾਨ ਤੇ ਵਧੀਆ ਤਰੀਕੇ ਦੇ ਨਾਲ ਸਿਰਫ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ। ਆਧਾਰ ਕਾਰਡ ਤੇ ਵੋਟਰ ਕਾਰਡ ਦੇ ਨਾਲ ਤੁਸੀਂ ਆਪਣੀ, ਆਪਣੇ ਪਰਿਵਾਰ ਦੀ ਇੰਸ਼ੋਰੈਂਸ ਕਰਵਾ ਸਕਦੇ ਹੋ।
ਸਰ, ਜਿਹੜੀ ਇਹ ਸਕੀਮ ਸ਼ੁਰੂ ਕੀਤੀ ਗਈ ਹੈ, ਇਹਦਾ ਲੋਕਾਂ ਨੂੰ ਕੀ ਫਾਇਦਾ ਮਿਲ ਰਿਹਾ?
ਜੀ ਬਿਲਕੁਲ, ਸਿੱਧਾ ਸਿੱਧਾ ਫਾਇਦਾ। ਤੁਹਾਨੂੰ ਪਤਾ ਅੱਜ ਦੇ ਯੁੱਗ ਦੇ ਵਿੱਚ ਸਭ ਤੋਂ ਮਹਿੰਗੀ ਚੀਜ਼ ਹੈ ਜੋ ਸਮਾਜ ਦੇ ਵਿੱਚ, ਉਹ ਇਲਾਜ ਹੈ। ਜਦੋਂ ਕੋਈ ਬੰਦਾ ਬਿਮਾਰ ਹੋ ਜਾਂਦਾ, ਉਹਦੇ ਘਰ ਕੋਈ ਵੱਡੀ ਬਿਮਾਰੀ ਆਉਂਦੀ ਹੈ, ਤਾਂ ਉਹ ਵੱਡੀ ਬਿਮਾਰੀ ਤਾਂ ਠੀਕ ਹੁੰਦੀ ਨਹੀਂ, ਪਰ ਸਾਰਾ ਪਰਿਵਾਰ ਉਹਨੂੰ ਬਚਾਉਣ ਦੇ ਲਈ ਪੂਰੀ ਕੋਸ਼ਿਸ਼ ਕਰਦਾ ਹੈ। ਜਦੋਂ ਉਸ ਵੱਡੀ ਬਿਮਾਰੀ ਦੇ ਉੱਪਰ ਲੜਾਈ ਲੜਦੇ ਲੜਦੇ ਪਰਿਵਾਰ ਦਾ ਮੈਂਬਰ ਵੀ ਨਹੀਂ ਬਚਦਾ, ਪਰ ਇੱਕ ਨਵੀਂ ਬਿਮਾਰੀ ਜੋ ਪਰਿਵਾਰ ਦੇ ਵਿੱਚ ਆ ਜਾਂਦੀ ਹੈ, ਜਿਹਨੂੰ ਕਹਿੰਦੇ ਨੇ ਕਿ ਮਤਲਬ ਫਾਈਨੈਂਸ਼ੀਅਲੀ ਬਿਮਾਰੀ, ਉਹ ਸਾਰਾ ਪਰਿਵਾਰ ਕਰਜ਼ੇ ਵਿੱਚ ਡੁੱਬ ਜਾਂਦਾ ਹੈ। ਸੋ ਇਸ ਚੀਜ਼ ਨੂੰ ਵੇਖਦੇ ਹੋਏ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਹਰ ਪਰਿਵਾਰ ਦੇ ਲਈ ਦਸ ਲੱਖ ਰੁਪਏ ਦੀ ਇੰਸ਼ੋਰੈਂਸ ਬੀਮਾ ਯੋਜਨਾ ਲਾਗੂ ਕੀਤੀ ਹੈ, ਜਿਹਦੇ ਵਿੱਚ ਪੈਂਹਠ ਲੱਖ ਪੰਜਾਬੀਆਂ ਦਾ, ਪੈਂਹਠ ਲੱਖ ਪੰਜਾਬੀ ਪਰਿਵਾਰਾਂ ਦਾ ਇੰਸ਼ੋਰੈਂਸ ਹੋਏਗੀ, ਜਿਸ 'ਚ ਤਕਰੀਬਨ ਤਿੰਨ ਕਰੋੜ ਪੰਜਾਬੀਆਂ ਨੂੰ ਇਹਦਾ ਸਿੱਧਾ ਫਾਇਦਾ ਮਿਲੇਗਾ। ਨਾਲ ਦੇ ਨਾਲ ਜਿਹੜੇ ਲੋਕ ਆਪਣਾ ਇਲਾਜ ਨਹੀਂ ਕਰਵਾ ਪਾਉਂਦੇ, ਕਈ ਪਰਿਵਾਰਿਕ ਮੈਂਬਰਾਂ ਦੇ ਮਨ ਦੇ ਵਿੱਚ ਇਹ ਗੱਲ ਰਹਿ ਜਾਂਦੀ ਹੈ ਕਿ ਅਸੀਂ ਆਪਣੇ ਪਰਿਵਾਰ ਦੇ ਮੈਂਬਰ ਦਾ ਇਲਾਜ ਨਹੀਂ ਕਰਵਾ ਸਕਦੇ, ਕਾਸ਼ ਅਸੀਂ ਇਲਾਜ ਕਰਵਾਉਂਦੇ ਤਾਂ ਸ਼ਾਇਦ ਉਹ ਬਚ ਜਾਂਦਾ। ਸੋ ਉਸ ਚੀਜ਼ ਨੂੰ ਵੀ ਲੋਕਾਂ ਦੇ ਮਨ ਦੇ ਵਿੱਚੋਂ ਕੱਢਣ ਲਈ ਹਰ ਪਰਿਵਾਰ ਨੂੰ ਦਸ ਲੱਖ ਦੇ ਬੀਮੇ ਦੀ ਯੋਜਨਾ ਜੋ ਲਾਗੂ ਕਰ ਦਿੱਤੀ ਗਈ, ਉਹਦੇ ਵਿੱਚ ਕੋਈ ਜਾਤ ਪਾਤ ਨਹੀਂ, ਕੋਈ ਧਰਮ ਨਹੀਂ, ਕੋਈ ਅਮੀਰੀ ਗਰੀਬੀ ਨਹੀਂ। ਹਰ ਪੰਜਾਬੀ ਦੀ ਇੰਸ਼ੋਰੈਂਸ ਜੋ ਕਰਵਾਉਣਾ ਚਾਹੇਗਾ ਉਹਦੀ ਇੰਸ਼ੋਰੈਂਸ ਹੋਏਗੀ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਪਾਰਟੀਬਾਜ਼ੀ ਤੋਂ।
ਅਸਲ ਜੇ ਗੱਲ ਕਰੀਏ ਤਾਂ ਜਿੱਦਾਂ ਕਿ ਇਹ ਪੰਜਾਬ ਗਵਰਨਮੈਂਟ ਵੱਲੋਂ ਲਾਂਚ ਕੀਤਾ ਗਿਆ, ਤਾਂ ਇਹ ਸਿਰਫ ਤੇ ਸਿਰਫ ਸਰਕਾਰੀ ਹਸਪਤਾਲਾਂ ਦੇ ਵਿੱਚ ਤੱਕ ਅ, ਸੀਮਿਤ ਰਹੇਗਾ ਜਾਂ ਪ੍ਰਾਈਵੇਟ ਦੇ ਵਿੱਚ ਵੀ ਸੀਮਿਤ ਰਹੇਗਾ? ਕੋਈ ਇੱਦਾਂ ਦੀ ਜੇ ਪ੍ਰਾਈਵੇਟ ਦੇ ਵਿੱਚ ਹੋਏਗਾ ਤੇ ਕੀ ਕੋਈ ਇੱਦਾਂ ਦੀ ਲਿਸਟ ਸਾਹਮਣੇ ਆਈ ਹੈ ਕਿ ਕਿਹੜੇ ਕਿਹੜੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਹ ਸਕੀਮ ਦਾ ਜਿਹੜਾ ਲੋਕਾਂ ਨੂੰ ਫਾਇਦਾ ਮਿਲੂਗਾ?
ਜੀ ਬਿਲਕੁਲ, ਇਹਦੇ ਲਈ ਦਸ ਲੱਖ ਦੀ ਜੋ ਬੀਮਾ ਯੋਜਨਾ ਹੈ, ਬਿਲਕੁਲ ਪੰਜਾਬ ਸਰਕਾਰ ਦੀ ਬੀਮਾ ਯੋਜਨਾ ਹੈ। ਇਹਦੇ ਵਿੱਚ ਕਿਸੇ ਵੀ ਸੈਂਟਰ ਗਵਰਨਮੈਂਟ ਦਾ ਕੋਈ ਲੈਣ ਦੇਣ ਨਹੀਂ। ਇਸ ਬੀਮਾ ਦੇ ਇਸ ਬੀਮੇ ਬੀਮਾ ਯੋਜਨਾ ਦੇ ਵਿੱਚ ਜਿਹੜੀ ਸਭ ਤੋਂ ਵਧੀਆ ਤੇ ਵੱਡੀ ਗੱਲ ਹੈ, ਉਹ ਇਹ ਵੈ ਕਿ ਇਸ ਬੀਮਾ ਯੋਜਨਾ ਦਾ ਜੋ ਲਾਭ ਹੈ, ਉਹ ਸਿੱਧੇ ਤੌਰ ਤੇ ਲਾਭਪਾਰਥੀ ਨੂੰ ਮਿਲੇਗਾ। ਦੂਸਰਾ, ਉਹ ਚਾਹੇ ਸਰਕਾਰੀ ਹਸਪਤਾਲ 'ਚ ਇਲਾਜ ਕਰਾਏ, ਚਾਹੇ ਉਹ ਪ੍ਰਾਈਵੇਟ ਹਸਪਤਾਲਾਂ 'ਚ ਇਲਾਜ ਕਰਾਵੇ, ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਸਟਾਰ ਹੈਲਥ ਜਾਂ ਕਿਸੇ ਮੈਕਸ ਦੀ ਇੰਸ਼ੋਰੈਂਸ ਕਰਵਾਉਂਦੇ ਜੇ, ਸੇਮ ਗਾਈਡਲਾਈਨ ਦਿੱਤੀ ਗਈ ਆ। ਜੋ ਜੋ ਹਸਪਤਾਲ, ਜੋ ਜੋ ਇਲਾਜ ਉਹਨਾਂ ਇੰਸ਼ੋਰੈਂਸਾਂ ਦੇ ਵਿੱਚ ਹੈ, ਉਹੋ ਹੀ ਇਲਾਜ ਸਾਰੇ ਉਸੇ ਗਾਈਡਲਾਈਨ ਨੂੰ ਫੋਲੋ ਕਰਦੇ ਹੋਏ, ਉਹ ਸਾਰੀਆਂ ਗਾਈਡਲਾਈਨਸ, ਜੋ ਫਾਇਦੇ ਤੁਹਾਨੂੰ ਪ੍ਰਾਈਵੇਟ ਇੰਸ਼ੋਰੈਂਸ 'ਚ ਮਿਲਦੇ ਆ, ਉਹ ਸਾਰੇ ਫਾਇਦੇ ਤੁਹਾਨੂੰ ਇਸ ਇੰਸ਼ੋਰੈਂਸ ਮਿਲੇਗਾ। ਤਕਰੀਬਨ ਤਕਰੀਬਨ ਇਹਦੇ ਮਗਰ ਇੱਕ ਪ੍ਰਾਈਵੇਟ ਕੰਪਨੀ ਹੀ ਬੈਠੀ ਹੈ, ਉਹਨਾਂ ਵੱਲੋਂ ਜਿਹੜਾ ਤੁਹਾਡਾ ਇਲਾਜ ਕਰਵਾਇਆ ਜਾਏਗਾ, ਉਹ ਪੰਜਾਬ ਸਰਕਾਰ ਉਹਨਾਂ ਨੂੰ ਪੈਸੇ ਪੇ ਕਰੇਗੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਲੋਕਾਂ ਨੂੰ ਇਲਾਜ ਕਰਾਉਣ ਦੇ ਵਿੱਚ ਦਿੱਕਤ, ਤੁਸੀਂ ਵੇਖੋ ਜਿਹੜਾ ਪੰਜ ਲੱਖ ਦੀ ਬੀਮਾ ਯੋਜਨਾ ਸੈਂਟਰ ਗਵਰਨਮੈਂਟ ਵੱਲੋਂ, ਕਈਆਂ ਹਸਪਤਾਲਾਂ 'ਚ ਅਸੀਂ ਜਾਂਦੇ ਹਾਂ, ਉਹ ਕਹਿੰਦੇ ਮੇਰੇ ਕੋਲ ਇਹ ਲਾਗੂ ਨਹੀਂ ਹੈ, ਮੇਰੇ ਕੋਲ ਇਹ ਲਾਗੂ ਨਹੀਂ ਹੈ, ਪੈਸੇ ਦਾ ਇਸ਼ੂ ਆਂਦਾ, ਕਈ ਪ੍ਰੋਬਲਮਸ ਆਉਂਦੀਆਂ। ਇਹਦੇ ਵਿੱਚ ਬਿਲਕੁਲ ਕੋਈ ਪ੍ਰੋਬਲਮ ਨਹੀਂ ਹੈ। ਇਹ ਬਿਲਕੁਲ ਪ੍ਰਾਈਵੇਟ, ਇੱਕ ਤਰ੍ਹਾਂ ਦਾ ਪ੍ਰਾਈਵੇਟ ਇੰਸ਼ੋਰੈਂਸ ਹੈ। ਤੁਸੀਂ ਜਦੋਂ ਹਸਪਤਾਲ ਦੇ ਵਿੱਚ ਜਾਂਦੇ ਜੇ ਇਲਾਜ ਕਰਾਉਣ, ਜੋ ਗਾਈਡਲਾਈਨ ਦੇ ਵਿੱਚ, ਜੋ ਪ੍ਰਾਈਵੇਟ ਇੰਸ਼ੋਰੈਂਸਾਂ ਦੇ ਵਿੱਚ ਗਾਈਡਲਾਈਨ ਆ, ਸੇਮ ਗਾਈਡਲਾਈਨ ਆ, ਉਸ ਨਾਲੋਂ ਵੱਧ ਕੇ ਗਾਈਡਲਾਈਨ ਹੈ, ਉਸ ਨਾਲੋਂ ਵੱਧ ਕੇ ਇਹਦੇ ਵਿੱਚ ਜੋ ਹਸਪਤਾਲਾਂ ਦੇ ਫਾਇਦੇ ਦਿੱਤੇ ਗਏ ਨੇ, ਬਿਮਾਰੀਆਂ ਨੂੰ ਬਚਾਉਣ ਦੇ, ਬਚ- ਬਿਮਾਰੀਆਂ ਤੋਂ ਬਚਣ ਲਈ ਜੋ ਫਾਇਦੇ ਦਿੱਤੇ ਗਏ ਨੇ, ਉਹ ਉਹਨਾਂ ਇੰਸ਼ੋਰੈਂਸਾਂ ਤੋਂ ਵੱਧ ਕੇ ਹੈ। ਸੋ ਬੜੇ ਸਾਫ਼ ਸੁਥਰੇ ਤਰੀਕੇ ਨਾਲ ਲੋਕ ਆਪਣਾ ਇਲਾਜ ਕਰਵਾ ਸਕਣਗੇ, ਇਹਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ।
ਸਰ, ਜੇ ਗੱਲ ਕਰੀਏ ਤਾਂ ਬੜੇ ਸਾਰੇ ਇੱਦਾਂ ਦੇ ਹਸਪੀਟਲਸ ਵੀ ਨੇ ਜਿਹੜੇ ਇਹ ਜਿਹੜੀ ਸਕੀਮਸ ਆਉਂਦੀਆਂ, ਇਹਨਾਂ ਦਾ ਗਲਤ ਫਾਇਦਾ ਵੀ ਉਠਾਇਆ ਜਾਂਦਾ ਹੈ। ਕੀ ਸਰਕਾਰ ਵੱਲੋਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਏਗੀ ਜੇ ਕੋਈ ਵੀ ਹਸਪੀਟਲ ਇੱਦਾਂ ਦੀ ਕੋਈ ਗਲਤ ਕੰਮ ਕਰੂਗਾ?
ਜੀ ਬਿਲਕੁਲ, ਵੈਸੇ ਤੇ ਤਕਰੀਬਨ ਦੇਖੋ ਤੁਸੀਂ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਇਹੋ ਜਿਹੇ ਕੰਮ ਕਰਦੇ, ਪਰ ਜਿਹੜੇ ਲੋਕ ਕਰਦੇ ਨੇ ਉਹਨਾਂ ਨੂੰ ਸਰਕਾਰ ਵੱਲੋਂ ਚੇਤਾਵਨੀ ਵੀ ਹੈ। ਪਰ ਜਿਹੜੀ ਇਹ ਇੰਸ਼ੋਰੈਂਸ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਮੈਂ ਕਿ ਇੱਕ ਪ੍ਰਾਈਵੇਟ ਕੰਪਨੀ ਹੈ ਜਿਨ੍ਹਾਂ ਨੇ ਇਹਦੀ ਮੋਨੀਟਰਿੰਗ ਕਰਨੀ ਹੈ, ਜਿਨ੍ਹਾਂ ਨੇ ਇਹਦੇ ਉੱਪਰ ਧਿਆਨ ਰੱਖਣਾ ਹੈ ਕਿ ਕਿਸ ਬੰਦੇ ਨੂੰ ਕਿੰਨੇ ਇਲਾਜ ਦੀ ਜ਼ਰੂਰਤ ਹੈ। ਜਿਸ ਤਰ੍ਹਾਂ ਅਸੀਂ ਮੈਕਸ ਇੰਸ਼ੋਰੈਂਸ ਜਾਂ ਸਟਾਰ ਹੈਲਥ ਇੰਸ਼ੋਰੈਂਸ, ਉਹਨਾਂ ਦੀ ਇੱਕ ਟੀਮ ਆਉਂਦੀ ਹੈ, ਉਹ ਚੈੱਕ ਕਰਦੀ ਹੈ ਕਿ ਬੰਦੇ ਨੂੰ ਕਿੰਨੀ ਬਿਮਾਰੀ ਹੈ, ਕਿ ਵਾਕਈ ਇਹਨੂੰ ਬਿਮਾਰੀ ਹੈਗੀ ਹੈ ਜਾਂ ਨਹੀਂ ਹੈਗੀ। ਉਹ ਇੱਕ ਪੈਰਾਮੀਟਰ ਜਿਹੜਾ ਉਹਨਾਂ ਨੇ ਤੈਅ ਕੀਤਾ ਆ, ਉਹਦੇ ਤਹਿਤ ਇੱਕ ਏਜੰਸੀ ਲਾਈ ਗਈ ਹੈ, ਉਹ ਚੈੱਕ ਕਰੇਗੀ ਹਸਪਤਾਲਾਂ ਵਿੱਚ ਜਾ ਕੇ ਕਿ ਲੋਕ ਵਾਕਈ ਹੀ ਇਹ ਬਿਮਾਰ ਹੈ, ਇਹਨੂੰ ਵਾਕਈ ਹੀ ਇਲਾਜ ਦੀ ਜ਼ਰੂਰਤ ਹੈ। ਸੋ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਬੜੇ ਤਰੀਕੇ ਨਾਲ ਬਣਾਈਆਂ ਗਈਆਂ ਨੇ, ਇਹਦੇ ਉੱਪਰ ਏਜੰਸੀਆਂ ਲਾਈਆਂ ਗਈਆਂ ਨੇ। ਕਿਸੇ ਤਰ੍ਹਾਂ ਦੀ ਵੀ ਕੋਈ ਵੀ ਹੇਰਾਫੇਰੀ ਨਹੀਂ ਹੋਣ ਦੇਵਾਂਗੇ। ਜੇਕਰ ਕੋਈ ਇਹੋ ਜਿਹੀ ਗੁਸਤਾਖੀ ਕਰਦਾ ਜਾਂ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰਦਾ, ਤੇ ਤੁਹਾਨੂੰ ਪਤਾ ਹੀ ਆ ਸਾਡੇ ਭਗਵੰਤ ਮਾਨ ਜੀ ਕਿਸੇ ਨੂੰ ਬਖਸ਼ਦੇ ਨਹੀਂ, ਉਹ ਫਿਰ ਆਪਣੇ ਜ਼ਿੰਮੇਵਾਰ ਆਪ ਹੀ ਹੋਣਗੇ।
ਸਰ, ਕੁਝ ਬਿਮਾਰੀਆਂ ਦੀ ਲਿਸਟ ਸਾਹਮਣੇ ਆਈ ਹੈ ਕਿ ਕਿਹੜੀ ਕਿਹੜੀ ਬਿਮਾਰੀਆਂ ਦੇ ਉੱਤੇ ਜਿਹੜੀ ਹੈ ਇੰਸ਼ੋਰੈਂਸ ਕੰਮ ਕਰੇਗੀ ਕਿ ਸਾਰੀ ਬਿਮਾਰੀਆਂ ਤੇ ਇਹ ਕੰਮ ਕਰੇਗੀ?
ਜੀ ਬਿਲਕੁਲ ਸੇਮ ਕ੍ਰਾਈਟੇਰੀਆ ਹੈ, ਤੁਹਾਨੂੰ ਦੱਸਿਆ ਜਿਵੇਂ ਮਤਲਬ ਪ੍ਰਾਈਵੇਟ ਇੰਸ਼ੋਰੈਂਸ ਕਰਾਉਂਦੇ ਤੁਸੀਂ ਕਿਸੇ ਵੀ ਕੰਪਨੀ ਦੀ ਕਰਾ ਲੈਂਦੇ, ਸਟਾਰ ਦੀ ਕਰਾ ਲੈਂਦੇ ਜੇ, ਮੈਕਸ ਦੀ ਕਰਾ ਲੈਂਦੇ ਜੇ, ਹੋਰ ਬੜੀਆਂ ਕੰਪਨੀਆਂ ਨੇ। ਜੋ ਜੋ ਇਲਾਜ ਜੋ ਜੋ ਉਹਨਾਂ ਦੇ ਇਲਾਜ ਕ੍ਰਾਈਟੇਰੀਆ ਵਾ, ਉਹ ਹੀ ਸੇਮ ਕ੍ਰਾਈਟੇਰੀਆ ਤੁਸੀਂ ਸਮਝ ਲਓ ਉਹਦੇ ਨਾਲੋਂ ਥੋੜ੍ਹਾ ਵੱਧ ਕੇ ਹੀ ਹੋਏਗਾ ਕਿ ਹਰ ਬਿਮਾਰੀ ਦਾ ਇਲਾਜ ਜਿਸ ਤਰ੍ਹਾਂ ਤੁਸੀਂ ਪ੍ਰਾਈਵੇਟ ਇੰਸ਼ੋਰੈਂਸ ਕਰਾਉਂਦੇ ਜੇ, ਉਸ ਤਰ੍ਹਾਂ ਦੀ ਇਹ ਇੰਸ਼ੋਰੈਂਸ ਹੈ, ਤੁਸੀਂ ਸਮਝ ਕੇ ਚੱਲ ਸਕਦੇ ਜੇ। ਸਿਹਤ ਬੀਮਾ ਯੋਜਨਾ ਜ਼ਰੂਰ ਮੁੱਖ ਮੰਤਰੀ ਦੀ, ਪਰ ਮੁੱਖ ਮੰਤਰੀ ਸਾਹਿਬ ਨੇ ਹਰ ਪਰਿਵਾਰ ਦੀ ਇੰਸ਼ੋਰੈਂਸ ਆਪਣੇ ਵੱਲੋਂ ਇੱਕ ਹਿਸਾਬ ਨਾਲ ਇਹ ਕਹਿ ਸਕਦੇ ਹਾਂ ਕਿ ਪ੍ਰਾਈਵੇਟ ਤੌਰ ਤੇ ਪਰਿਵਾਰਾਂ ਦੀ ਕਰਵਾ ਦਿੱਤੀ ਗਈ ਹੈ।
ਸਰ, ਮੇਰਾ ਬਸ ਆਖਰੀ ਸਵਾਲ ਹੈਗਾ ਕਿ ਲੋਕਾਂ ਨੂੰ ਇਹਦੇ ਬਾਰੇ ਕੀ ਸੰਦੇਸ਼ ਹੈ, ਕਿਉਂਕਿ ਜੇ ਗੱਲ ਕਰੀਏ ਤਾਂ ਲੋਕ ਜਿਹੜੇ ਹੈ ਹੁਣ ਕਾਰਡ ਤੇ ਬਣ ਜਾਂਦਾ, ਪਰ ਬਾਅਦ ਚ ਉਹਨਾਂ ਨੂੰ ਵੱਖਰੇ ਵੱਖਰੇ ਦਫ਼ਤਰਾਂ ਦੇ ਜਾਂ ਕਈ ਹਸਪੀਟਲਸ ਬਾਰੇ ਧੱਕੇ ਬੜੇ ਖਾਣੇ ਪੈਂਦੇ ਆ, ਤੇ ਉਹਨਾਂ ਨੂੰ ਕੀ ਸੰਦੇਸ਼ ਹੈ ਤੇ ਤੁਹਾਡੇ ਵੱਲੋਂ ਕੀ ਹੈਲਪ ਜਿਹੜੀ ਇੱਦਾਂ ਦੇ ਲੋਕਾਂ ਦੀ ਕੀਤੀ ਜਾਏਗੀ ਜਿਹੜੇ ਇਹ ਚੀਜ਼ਾਂ ਤੋਂ ਖੱਜਲ ਖਰਾਬ ਹੁੰਦੇ ਆ?
ਜੀ ਲੋਕਾਂ ਨੂੰ ਬਿਲਕੁਲ ਸਾਫ਼ ਸੁਥਰਾ ਤੇ ਸਿੱਧਾ ਸੰਦੇਸ਼ ਹੈ, ਇਹਦੇ ਵਿੱਚ ਬਿਲਕੁਲ ਕੋਈ ਇੰਨੀਆਂ ਫਾਰਮੈਲਿਟੀਆਂ ਨਹੀਂ ਰੱਖੀਆਂ ਗਈਆਂ। ਸਿਰਫ ਤੇ ਸਿਰਫ ਤੁਸੀਂ ਇੱਕ ਆਪਣਾ ਆਧਾਰ ਕਾਰਡ ਤੇ ਇੱਕ ਵੋਟਰ ਕਾਰਡ ਲੈ ਕੇ ਆਉਣਾ, ਆਪਣੇ ਪਰਿਵਾਰਕ ਮੈਂਬਰਾਂ ਦੇ ਆਧਾਰ ਕਾਰਡ, ਵੋਟਰ ਕਾਰਡ। ਸਾਡੇ ਕੋਲ ਇੱਕ ਐਪ ਹੈ, ਉਹਦੇ ਵਿੱਚ ਅਸੀਂ ਸਿਰਫ ਤੁਹਾਡਾ ਜੋ ਐਪਿਕ ਨੰਬਰ ਹੈ, ਵੋਟਰ ਕਾਰਡ ਦੇ ਉੱਪਰ ਐਪਿਕ ਨੰਬਰ ਹੁੰਦਾ, ਉਹ ਨੰਬਰ ਅਸੀਂ ਡਾਇਲ ਕਰਨਾ, ਤੁਹਾਡੇ ਪੂਰੇ ਪਰਿਵਾਰ ਦੀ ਹਿਸਟਰੀ ਉੱਪਰ ਆ ਜਾਣੀ ਆ, ਤਾਂ ਸਾਨੂੰ ਕਿਸੇ ਦਾ ਨਾਂ ਪੁੱਛਣ ਦੀ ਲੋੜ ਨਹੀਂ ਪੈਣੀ, ਤੁਹਾਡਾ ਸਾਰਾ ਪਰਿਵਾਰ ਉੱਪਰ ਆ ਜਾਏਗਾ। ਸਾਡੀ ਜਿਹੜੀ ਯੂਥ ਕਲੱਬ ਦੀ ਟੀਮ ਹੈ, ਉਹਨਾਂ ਕੋਲ ਪ੍ਰਿੰਟਰ ਨੇ, ਸੌਫਟਵੇਅਰ ਨੇ, ਉਹ ਤੁਹਾਨੂੰ ਇੱਕ ਪਰਚੀ ਦੇਣਗੇ ਕੱਢ ਕੇ, ਇੱਕ ਜਾਂ ਦੋ ਮਿੰਟ ਦੇ ਵਿੱਚ ਉਹ ਪਰਚੀ ਨਿਕਲ ਆਉਂਦੀ ਹੈ। ਦੋ ਤਿੰਨ ਮਿੰਟ ਤੋਂ ਵੱਧ ਟਾਈਮ ਨਹੀਂ ਲੱਗੇਗਾ। ਤੁਸੀਂ ਆਓ ਆਪਣੀ ਪਰਚੀ ਲੈ ਕੇ, ਜਿਹੜਾ ਵੀ ਨੇੜੇ ਵਾਲਾ ਤੁਹਾਡਾ ਸੀ ਐਸ ਸੀ ਸੈਂਟਰ ਹੈ, ਉਸ ਸੀ ਐਸ ਸੀ ਸੈਂਟਰ ਤੇ ਜਾ ਕੇ ਤੁਸੀਂ ਉਹਨੂੰ ਅਪਲਾਈ ਕਰੋਗੇ, ਉੱਥੇ ਵੀ ਇੱਕ ਤੋਂ ਦੋ ਮਿੰਟ ਤੋਂ ਜ਼ਿਆਦਾ ਸਮਾਂ ਨਹੀਂ ਲੱਗੇਗਾ। ਇਸ ਚੀਜ਼ ਨੂੰ ਬੜਾ ਧਿਆਨ ਰੱਖਿਆ ਗਿਆ ਕਿ ਕੀ ਲੋਕਾਂ ਨੂੰ ਦਫ਼ਤਰਾਂ ਦੇ ਚੱਕਰ ਨਾ ਖਾਣੇ ਪੈਣ, ਲੋਕ ਸਾਰਾ ਸਾਰਾ ਦਿਨ ਪਰੇਸ਼ਾਨ ਨਾ ਹੋਣ। ਬਿਲਕੁਲ ਆਸਾਨ ਤੇ ਸਾਫ਼ ਸੁਥਰਾ ਤਰੀਕਾ ਹੈ। ਤੁਸੀਂ ਸੀ ਜਿਹੜੇ ਸਾਡੇ ਕਲੱਬ ਮੈਂਬਰ ਨੇ, ਉਹ ਤੁਹਾਨੂੰ ਪਰਚੀ ਕੱਟ ਕੇ ਦੇਣਗੇ। ਸੀ ਐਸ ਸੀ ਸੈਂਟਰ ਪੰਜ ਮਈ ਕਿਸੇ ਤਰ੍ਹਾਂ ਦੀ ਕੋਈ ਫਾਰਮੈਲਿਟੀ ਦੀ ਜ਼ਰੂਰਤ ਨਹੀਂ, ਸਿਰਫ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ।
ਬਹੁਤ ਬਹੁਤ ਧੰਨਵਾਦ ਸਰ ਆਪਣਾ ਸਮੇਂ ਦੇਣ ਦੇ ਲਈ। ਤੇ ਇਹ ਜੁੜੇ ਸਨ ਸਾਡੇ ਨਾਲ ਵਿੱਕੀ ਦੱਤਾ ਜੀ, ਜਿਨ੍ਹਾਂ ਨੇ ਅੱਜ ਪੰਜ ਪਰਿਵਾਰਾਂ ਦਾ ਜੇ ਗੱਲ ਕਰੀਏ, ਪੰਜ ਫੈਮਿਲੀਜ਼ ਦੇ ਵੱਲੋਂ ਜਿਹੜਾ ਇਹ ਟੋਕਨ ਜਿਹੜਾ ਹੈ ਉਹਨਾਂ ਨੂੰ ਕੱਟ ਕੇ ਦਿੱਤਾ ਹੈ। ਕਿਉਂ ਹੁਣ ਵੇਖਣਾ ਇਹ ਹੈ ਕਿ ਜਿਹੜੀ ਇਹ ਦਸ ਲੱਖ ਰੁਪਏ ਦੀ ਮੈਡੀਕਲ ਸਕੀਮ ਜਿਹੜੀ ਸ਼ੁਰੂ ਕੀਤੀ ਗਈ ਹੈ, ਉਹ ਲੋਕਾਂ ਨੂੰ ਕਿੰਨਾ ਕੁ ਜ਼ਿਆਦਾ ਫਾਇਦਾ ਪਹੁੰਚਾਉਂਦੀ ਹੈ। ਬਾਕੀ ਕੈਮਰਾਮੈਨ ਵਰਦਾਨ ਦੇ ਨਾਲ ਮੈਂ ਸੌਮਿਆ ਖੰਨਾ, Daily Punjab Pro, ਅੰਮ੍ਰਿਤਸਰ ਤੋਂ। ਧੰਨਵਾਦ।